ਨੀ ਓ ਜਾ ਵੜੀ ਸਰਕਾਰੇ, ਮਗਰੋਂ ਸਹੁਰਾ ਵਾਜਾਂ ਮਾਰੇ, ਨੀ ਕਰੇਲੇ ਤੋਰੀਆਂ, ਨੀ ਕਰੇਲੇ ਵਿਕਣੇ ਆਏ, ਨੀ ਕਰੇਲੇ ਤੋਰੀਆਂ, ਨੀ ਕਰੇਲੇ ਵਿਕਣੇ ਆਏ, ਨੀ ਕਰੇਲੇ ਤੋਰੀਆਂ। ਆਉਣ ਜਾਣ ਨੂੰ ਨਾ ਦਰਵਾਜ਼ੇ, ਆਉਣ ਜਾਣ ਨੂੰ ਨਾ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ, ਖਿਸਕ ਜਾਣ ਨੂੰ ਮੋਰੀ। ਕੱਢ ਕਾਲਜਾ ਤੈਨੂੰ ਦਿੱਤਾ ਮਾਂ ਬਾਪ ਤੋਂ ਚੋਰੀ, ਚੁੱਕ ਲੋ ਬੰਦੋ ਨੂੰ ਨਾ ਡਾਕਾ ਨਾ ਚੋਰੀ, ਚੁੱਕ ਲੋ ਬੰਦੋ ਨੂੰ ਨਾ ਡਾਕਾ ਨਾ ਚੋਰੀ। ਹਾਏ ਗਰਮੀ ਦਾ ਜ਼ੋਰ ਐ, ਝੱਲ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ ਐ, ਛੱਡ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ ਐ। ਅੱਡੇ ਤੇ ਸਮੋਸੇ ਵੇਚਦਾ ਨੀ, ਖੜਾ ਅੱਡੇ ਤੇ ਸਮੋਸੇ ਵੇਚਦਾ ਨੀ। ਆਇਆ ਰੱਖੜੀ ਦਾ ਵੇਲਾ ਮੈਨੂੰ ਚਾਅ ਜਿਵੇਂ ਵੇਲਾ, ਆਇਆ ਰੱਖੜੀ ਦਾ ਵੇਲਾ ਮੈਨੂੰ ਚਾਅ ਜਿਵੇਂ ਵੇ। ਕਹਿੰਦੀ ਚੂੜੀ ਦੇ ਛੰਨੇ ਵਾਂਗ ਖੀਰ ਕੁੜੀਓ, ਮੈਨੂੰ ਲੱਖਾਂ ਵਿੱਚੋਂ ਇੱਕ ਮੇਰਾ ਵੀਰ ਕੁੜੀਓ, ਮੈਨੂੰ ਲੱਖਾਂ ਵਿੱਚੋਂ ਇੱਕ ਮੇਰਾ ਵੀਰ ਕੁੜੀਓ।
ਸੋਨ ਹੋਰਾਂ ਦੇ ਜੀਜੇ ਤਾਂ ਖੁੰਡਾਂ ਤੇ ਬਹਿੰਦੇ, ਹੋਰਾਂ ਦੇ ਜੀਜੇ ਤਾਂ ਖੁੰਡਾਂ ਤੇ ਬਹਿੰਦੇ, ਮੇਰਾ ਜੀਜਾ ਟੋਬੇ ਤੇ, ਨਾਲਾ ਟੁੱਟਿਆ ਪਜਾਮਾ ਮੋਢੇ ਤੇ, ਨਾਲਾ ਟੁੱਟਿਆ ਪਜਾਮਾ ਮੋਢੇ ਤੇ।
ਆਇਆ ਰੱਖੜੀ ਦਾ ਦਿਨ, ਸੋਹਣੇ ਗੁੱਟੀ ਉੱਤੇ ਬੰਨਾ, ਆਇਆ ਰੱਖੜੀ ਦਾ ਦਿਨ। ਕਹਿੰਦੀ ਲੱਗ ਜੇ ਨਜ਼ਰ ਬੂਹੇ ਨਿੰਬੂ ਟੰਗਿਆ, ਨੀ ਮੈਂ ਸੁੱਖਾ ਸੁੱਖ ਸੁੱਖ ਸੋਹਣਾ ਵੀਰ ਮੰਗਿਆ, ਨੀ ਮੈਂ ਬਾਬਾ ਜੀ ਘਰੋਂ ਸੋਹਣਾ ਵੀਰ ਮੰਗਿਆ, ਮੈਂ ਸੁੱਖਾ ਸੁੱਖ ਸੁੱਖ ਸੋਹਣਾ ਵੀਰ ਮੰਗਿਆ, ਨੀ ਮੈਂ ਬਾਬਾ ਜੀ ਦੇ ਘਰੋਂ ਸੋਹਣਾ ਵੀਰ ਮੰਗਿਆ।
ਮੈਂ ਤਾਂ ਸੱਸ ਨੂੰ ਜੀ ਜੀ ਆਖਾਂ, ਮੈਂ ਤਾਂ ਸੱਸ ਨੂੰ ਜੀ ਜੀ ਆਖਾਂ, ਮੈਨੂੰ ਕਹਿੰਦੀ ਟੀਰੀ, ਨੀ ਮੈਨੂੰ ਕਹਿੰਦੀ ਟੀਰੀ। ਸੱਸ ਨੂੰ ਅੱਗ ਲੱਗ ਜੇ ਸਣੇ ਮਦਾਨੀ ਪੀੜੀ, ਸੱਸ ਨੂੰ ਅੱਗ ਲੱਗ ਜੇ ਸਣੇ ਮਦਾਨੀ ਪੀੜੀ, ਸੱਸ ਨੂੰ ਅੱਗ ਲੱਗ ਜੇ ਸਣੇ ਮਦਾਨੀ ਪੀੜੀ।
ਸੱਸ ਮੇਰੀ ਕੜਪੱਤੀ ਮੈਨੂੰ ਪਾਉਣ ਨਾ ਦੇਵੇ ਜੁੱਤੀ, ਸੱਸ ਬੜੀ ਕੜਪੱਤੀ ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਤਾਂ ਜੁੱਤੀ ਪਾਉਣੀ ਆ।
ਮੇਰੀ
ਮੁੰਡਿਆ ਰਾਜੀ ਰਾਜਾ ਗੁੱਸੇ ਤੇਰੀ ਮੈਂ ਖੜਕਾਉਣੀ ਆ, ਮੁੰਡਿਆ ਰਾਜੀ ਰਾਜਾ ਗੁੱਸੇ ਤੇਰੀ ਮੈਂ ਖੜਕਾਉਣੀ ਆ।
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਜੰਮੇ ਬਾਈ।
ਸੱਸ ਮੇਰੀ ਨੇ ਮੁੰਡੇ ਜੰਮੇ, ਕਿਨੂੰ ਕਿਨੂੰ ਦੁੱਧ ਪਿਲਾਵਾਂ, ਕਿਨੂੰ ਕਿਨੂੰ ਦਵਾਈ, ਸੌਂ ਜੋ ਚੁੱਪ ਕਰਕੇ ਮਾਨੋ ਬਿੱਲੀ ਆਈ, ਸੌਂ ਜੋ ਚੁੱਪ ਕਰਕੇ ਮਾਨੋ ਬਿੱਲੀ ਆਈ।
ਜੰਮੇ ਬਾਈ।
ਵਿਆਹ ਕੇ ਲਿਆਇਆ, ਚੰਨ ਵਰਗੀ ਭਰਜਾਈ ਮੇਰਾ ਵੀਰ ਵਿਆਹ ਕੇ ਲਿਆਇਆ। ਹੱਥੀਂ ਉਹਦੇ ਸ਼ਾਂਪਾ ਛੱਲੇ, ਬਾਹੀਂ
ਵਿੱਚ ਹੁਸਨ ਵਿਖਾਇਆ, ਕੁੜੀਓ ਨੱਚ ਲੋ ਨੀ ਹਟ ਜੋ ਬੰਦਾ ਆਇਆ, ਕੁੜੀਓ ਨੱਚ ਲੋ ਨੀ ਹਟ ਜੋ ਬੰਦਾ ਆਇਆ।
ਸੱਸ ਮੇਰੀ ਨੇ ਮੁੰਡਾ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ ਜੰਮੇ ਸਾਰੇ ਰੋਣੇ। ਕਿਹਨੂੰ ਮੈਂ ਦੁੱਧ ਪਿਆਵਾਂ, ਕਿਹਨੂੰ ਦਵਾਈ ਪਿਆਵਾਂ? ਸੌਂ ਜਾ ਚੁੱਪ ਕਰਕੇ ਮਾਣੋ ਬਿੱਲੀ ਆਈ, ਸੌਂ ਜਾ ਚੁੱਪ ਕਰਕੇ ਮਾਣੋ ਬਿੱਲੀ।
ਗਾ ਲੈਣ ਦੋ ਇਹਨਾਂ ਦੇ ਦਾਂ।
ਨੀ ਕੁੜੀਓ ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ ਨੀ ਕੋਈ ਬੂਝੜ ਜਾ ਜੱਟ ਲੈ ਜਾਊਗਾ ਨੀ ਕੋਈ ਬੂਝੜ ਜਾ ਜੱਟ ਲੈ ਜਾਊਗਾ। ਲੱਗਿਆ ਕਿਸੇ ਦਾ ਥਾਣੇਦਾਰ, ਮੇਰੇ ਮਾਹੀਏ ਦੀ ਪੱਕੀ ਨੌਕਰੀ, ਰਹਿੰਦਾ ਵਿੱਚ ਵਿਚਾਰ ਨੀ ਕੀ ਕੀ ਕਰਦਾ?
ਗੋਲ ਗੱਪੇ ਵੇਚਦਾ ਨੀ ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ ਗੋਲ ਗੱਪੇ ਵੇਚਦਾ।
ਗੱਭਰੂ ਜੱਟਾਂ ਦਾ ਪੁੱਤ ਸ਼ਹਿਰ ਸ਼ਰਮੀਲਾ, ਗੱਭਰੂ ਜੱਟਾਂ ਦਾ ਪੁੱਤ ਸ਼ਹਿਰ ਸ਼ਰਮੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ। ਜੇ ਤੂੰ ਮੁੰਡਾ ਅਣਜਾਣ ਮੇਰੀ ਕਰ ਲੈ ਪਛਾਣ, ਜੇ ਤੂੰ ਮੁੰਡਾ ਅਣਜਾਣ ਮੇਰੀ ਕਰ ਲੈ ਪਛਾਣ, ਗੋਰੇ ਰੰਗ ਤੇ ਡੋਰੀਏ ਕਾਲੇ ਦੀ, ਨੀ ਮੈਂ ਕੁੜੀ ਆਂ ਸ਼ਹਿਰ ਪਟਿਆਲੇ ਦੀ, ਨੀ ਮੈਂ ਕੁੜੀ ਆਂ ਸ਼ਹਿਰ ਪਟਿਆਲੇ ਦੀ।
ਪਾਉਣੀ ਆ, ਪਾਉਣੀ ਪਾਉਣੀ।
ਸਾਗ ਸਰ੍ਹੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ? ਸਾਗ ਸਰ੍ਹੋਂ ਦਾ ਮੱਕੀ ਦੀ।
ਜਠਾਣੀ ਦੁੱਧ ਰਿੜਕੇ, ਮੈਂ ਮੈਲੀਆਂ ਰਿੜਕਾਂ ਨੀ, ਸਿੰਘਾਂ ਲਿਆ ਬੱਕਰੀ ਦੁੱਧ ਰਿੜਕਾਂ ਨੀ, ਸਿੰਘਾਂ ਲਿਆ ਬੱਕਰੀ ਦੁੱਧ ਰਿੜਕਾਂ ਨੀ।
ਟਿੱਕਾ ਵੀ ਨੀ ਸੱਜਦਾ, ਬਿੰਦੀ ਵੀ ਨੀ ਸੱਜਦੀ, ਟਿੱਕਾ ਵੀ ਨੀ ਸੱਜਦਾ, ਬਿੰਦੀ ਵੀ ਨੀ ਸੱਜਦੀ, ਸੱਜਦੀ ਬਲੈਕ ਵਾਲੀ ਸਾੜੀ, ਵੇ ਆਪ ਪੀਂਦਾ ਪੰਜ ਬੋਤਲਾਂ, ਮੇਰੀ ਚੰਦਰੀ ਦੀ ਕਿਸਮਤ ਮਾੜੀ, ਵੇ ਆਪ ਪੀਂਦਾ ਪੰਜ ਬੋਤਲਾਂ।
ਚੱਕ ਮੌਲ ਤੇ ਚਲਾਤਾ ਨਾਲ ਲਾਇਆ।
ਸੱਸ ਮੇਰੀ ਦੇ ਐਡਾ ਜੂੜਾ ਵਿੱਚੋਂ ਨਿਕਲੀ ਜੂੰ, ਸਾਸੇ ਕੰਜਰੀਏ ਮੈਂ ਨਾ ਤੇਰੀ ਨੂੰਹ, ਸਾਸੇ ਕੰਜਰੀਏ ਮੈਂ ਨਾ ਤੇਰੀ ਨੂੰਹ।